ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਪਹਿਲਾਂ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੇਕਰ ਤੁਸੀਂ ਇਸ ਨੂੰ ਵੀਡੀਓ ਨੂੰ YouTube ਤੋਂ ਦੇਖ ਰਹੇ ਹੋ ਤਾਂ ਪਲੀਜ਼ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਇਸ ਨੂੰ Facebook ਤੇ ਦੇਖ ਰਹੇ ਹੋ ਤਾਂ ਪਲੀਜ਼ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਤੇ ਆਪਣੀ ਮੈਂ YouTube ਵਾਲੀਆਂ ਭੈਣਾਂ ਨੂੰ ਦੱਸਦਾ ਵੀ ਆਪਾਂ Facebook ਦੇ ਉੱਪਰ ਵੀ ਵੀਡੀਓ ਪਾਉਂਦੇ ਹਾਂ। chahal designer boutique ਦਾ ਨਾਮ ਤੇ ਹੀ ਆਪਣੀ Facebook ਤੇ ਜਿਹੜੀ ਆਪਣਾ ਪੇਜ ਬਣਿਆ ਹੋਇਆਗਾ, ਤੁਸੀਂ ਉਹਦੇ ਤੇ ਆਪਾਂ ਨੂੰ ਜ਼ਰੂਰ ਫੋਲੋ ਕਰਿਓ ਜੀ। chahal designer boutique ਦੇ ਨਾਮ ਤੇ ਆਪਾਂ ਮੈਂ ਨੀਚੇ ਆਈਡੀ ਵੀ ਮੈਂਸ਼ਨ ਕਰ ਦੂੰਗੀ ਜੀ। ਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਵੀ ਉੱਥੇ ਜਾ ਕੇ ਵੀ ਆਪਾਂ ਨੂੰ ਜ਼ਰੂਰ ਫੋਲੋ ਕਰਿਓ ਜੀ, ਤੇ ਵੱਧ ਤੋਂ ਵੱਧ ਸਪੋਰਟ ਹੈ ਜਿਹੜੀ ਉਹ ਆਪਾਂ ਨੂੰ ਕਰਿਓ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਪਾ ਰਹੇ ਹਾਂ ਉਹ ਹੈਗੀ ਹੈ ਜੀ ਬਹੁਤ ਸਾਰੇ ਡਿਸਕਾਊਂਟ ਦੇ ਉੱਪਰ। ਤੇ ਸੂਟ ਆਪਾਂ ਪਹਿਲਾਂ ਇਹਦੇ ਨਾਲ ਦੇ ਕਾਫੀ ਸੇਲ ਕਰ ਚੁੱਕੇ ਆਂਗੇ, ਆਨਲਾਈਨ ਵੀ ਤੇ ਆਫਲਾਈਨ ਵੀ। ਤੇ ਹੁਣ ਆਪਾਂ ਇਹਨੂੰ ਆਪਾਂ ਸੇਲ ਹੀ ਲਗਾ ਰਹੇ ਹਾਂਗੇ, ਕਿਉਂਕਿ ਹੁਣ ਥੋੜ੍ਹਾ ਜਿਹਾ ਸੀਜ਼ਨ ਦਾ ਫਰਕ ਪੈ ਚੁੱਕਿਆ ਹੈਗਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਸੂਟ ਆ ਜਿਹੜੇ ਸਾਰੇ ਬ੍ਰਾਂਡਡ ਰਹਿਣਗੇ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਨੇ। ਤੇ ਜਿਹੜਾ ਵੀ ਤੁਹਾਨੂੰ ਕੋਈ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਤੁਸੀਂ ਦੇ ਸਕਦੇ ਹੋ ਜੀ। ਤੇ ਡਿਸਕਾਊਂਟਡ ਵੀਡੀਓ ਹੀ ਹੈ ਜੀ ਇਹ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਇਟਾਲੀਅਨ ਵੂਲ ਦੇ ਸੂਟ ਨੇ ਬਹੁਤ ਜ਼ਿਆਦਾ ਸੋਹਣੇ, ਤੇ ਦੋ ਦੋ ਸੂਟ ਇਹਦੇ 'ਚ ਤੁਹਾਨੂੰ ਮਿਲ ਜਾਣਗੇ। ਜਿਹੜਾ ਇੱਕ ਹੋਇਆ ਉਹ ਵੀ ਦੱਸ ਦਾਂਗੇ। ਆ ਤੁਸੀਂ ਦੇਖ ਸਕਦੇ ਹੋ ਸੂਟ, ਪ੍ਰਾਈਜ਼ ਵੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਵੀਡੀਓ ਦੇ ਵਿੱਚ। ਤੇ ਇਹ ਪਹਿਲਾ ਸੂਟ ਦੇਖ ਲਓ, ਪੈਰਟ ਜਿਹੇ ਕਲਰ ਤੇ ਪਿੰਕ ਜੀ, ਬਹੁਤ ਸੋਹਣੇ ਫਲਾਵਰ ਜਿਹੇ ਬਣੇ ਹੋਏ ਨੇ ਵਿੱਚ। ਤੇ ਇਹਦੇ ਵਿੱਚ ਦੋ ਸੂਟ ਨੇ ਜੀ। ਲਓ ਜੀ, ਇਹਦੇ ਵਿੱਚ ਦੋ ਸੂਟ ਨੇ ਆਪਣੇ ਕੋਲੇ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ। ਸੂਟ ਦਾ ਪ੍ਰਾਈਜ਼ ਰਹੂਗਾ ਜੀ ਸੱਤ ਸੌ ਰੁਪਿਆ, ਸੱਤ ਸੌ ਰੁਪਿਆ ਇਹਦਾ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਧਿਆਨ ਨਾਲ ਤੁਸੀਂ ਮਾੜਾ ਜਿਹਾ ਵੀਡੀਓ ਸੁਣ ਲਿਆ ਕਰੋ ਜੀ, ਫਿਰ ਆਪਾਂ ਨੂੰ ਔਖਾ ਹੋ ਜਾਂਦਾ ਗਾ ਜੀ ਜਦੋਂ। ਤੇ ਜੇ ਕਿਸੇ ਵੀ ਭੈਣ ਨੇ ਸਿਲਾਈ ਕਰਕੇ ਲੈਣਾ ਹੋਵੇ ਤਾਂ ਸਿਲਾਈ ਕਰਵਾ ਕੇ ਵੀ ਲੈ ਸਕਦੇ ਆ ਜੀ। ਅਗਲਾ ਕਲਰ ਹੈ ਜੀ ਇਹਦੇ ਵਿੱਚ, ਇਹ ਵਾਲਾ ਅਗਲਾ ਕਲਰ, ਦੋ ਇਹਦੇ ਵਿੱਚ ਨੇ ਜੀ ਸੂਟ। ਤੇ ਇਟਾਲੀਅਨ ਵੂਲ ਦੀ ਸਪੈਸ਼ਲ ਮੋਹਰ ਇਹਦੇ ਉੱਤੇ ਲੱਗੀ ਹੋਈ ਹੈ ਜੀ। ਸੱਤ ਸੌ ਰੁਪਏ ਦੇ ਵਿੱਚ ਡੇਢ ਸੌ ਰੁਪਿਆ ਡਿਸਕਾਊਂਟ ਹੈ ਜੀ ਇਹ ਸੂਟ ਦੇ ਉੱਪਰ। ਤੇ ਜੇ ਕਿਸੇ ਵੀ ਭੈਣ ਨੇ ਲੈਣਾ ਤਾਂ ਤੁਸੀਂ ਲੈ ਸਕਦੇ ਹੋਗੇ, ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ ਜੀ ਆਪਣੀ। ਅਗਲਾ ਕਲਰ ਦਿਖਾਉਣੇ ਹੈਗੇ। ਇਹ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ, ਜਿੱਦਾਂ ਕਿ ਕਿਸੇ ਵੀ ਭੈਣ ਨੇ ਆਪਣੀ ਮੰਮੀ ਨੂੰ ਗਿਫਟ ਕਰਨਾ ਜਾਂ ਮੰਮੀ ਲਈ ਸੂਟ ਲੈਣਾ ਹੋਵੇ, ਉਹਦੇ ਲਈ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਤੇ ਜੇ ਇਹਦੇ ਨਾਲ ਤੁਸੀਂ ਦੁਪੱਟੇ ਲੈਣਾ ਚਾਹੋ, ਦੁਪੱਟੇ ਵੀ ਡਾਈ ਕਰਵਾ ਕੇ ਆਪਣੇ ਆ ਜਿਹੜੇ ਤੁਸੀਂ ਲੈ ਸਕਦੇ ਹੋ ਜੀ। ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਗਾ, ਇਟਾਲੀਅਨ ਵੂਲ ਦੇ ਸੂਟ ਹੈ ਇਹ ਵੀ। ਤੇ ਜੇ ਕਿਸੇ ਵੀ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਲਓ। ਇਹਦੇ ਵਿੱਚ ਆਪਣੇ ਕੋਲੇ ਇੱਕੋ ਹੀ ਸੂਟ ਹੈ ਜੀ, ਇਹ ਕਲਰ ਦੇ ਵਿੱਚ ਇੱਕ ਸੂਟ ਆ।
ਅਗਲਾ ਹੈਗਾ ਜੀ ਪੀਚ ਜਿਹਾ ਕਲਰ, ਇਹ ਵੀ ਬਹੁਤ ਸੋਹਣਾ, ਨਿੱਕੀ ਨਿੱਕੀ ਬੂਟੀ ਦਾ ਕਲਰ ਹੈਗਾ ਇਹ। ਇਹ ਵੀ ਬਹੁਤ ਸੋਹਣਾ ਹੈਗਾ, ਨਿੱਕੀ ਨਿੱਕੀ ਬੂਟੀ ਦਾ ਸੂਟ ਹੈਗਾ। ਤੇ ਇਹ ਕਲਰ ਹੈਗਾ ਜੀ ਜਿਹੜਾ, ਇਹ ਪਿੰਕ ਪਿੰਕ ਜਿਹਾ ਸੂਟ ਹੈਗਾ। ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਵੀ ਨਿੱਕੀਆਂ ਨਿੱਕੀਆਂ ਬੂਟੀਆਂ ਬਣੀਆਂ ਹੋਈਆਂ ਨੇ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਸੱਤ ਸੌ ਰੁਪਿਆ ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਤੇ ਇੱਕ ਆਪਾਂ ਹੋਰ ਦਿਖਾਵਾਂਗੇ, ਉਹਨਾਂ ਦਾ ਪ੍ਰਾਈਜ਼ ਵੱਖਰਾ ਹੋਊਗਾ। ਤੇ ਆਹ ਵਾਲਾ ਹੈਗਾ ਜੀ ਅਗਲਾ ਸੂਟ। ਲਓ ਜੀ, ਇਹ ਵੀ ਗ੍ਰੇ ਜਿਹਾ ਕਲਰ ਹੈ, ਇਹ ਮੰਮੀਆਂ ਦੇ ਪਾਉਣ ਲਈ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਆ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਲਓ ਜੀ, ਇਹਨਾਂ ਦੇ ਉੱਪਰ ਕੋਈ ਬੁਰ ਨਹੀਂ ਆਉਂਦਾ, ਕੋਈ ਰੰਗ ਨਹੀਂ ਫਿੱਟਦਾ, ਕਿਉਂਕਿ ਆਪਾਂ ਇਹ ਸੂਟ ਬਹੁਤ ਜ਼ਿਆਦਾ ਸੇਲ ਕੀਤੇ, ਬਹੁਤ ਜ਼ਿਆਦਾ ਡਿਮਾਂਡ ਸੀ ਇਹਨਾਂ ਸੂਟਾਂ ਦੀ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਇਹ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅਗਲੇ ਅਗਲਾ ਸੂਟ। ਇਹ ਵਾਲੇ ਸੂਟ ਹਜ਼ਾਰ ਰੁਪਏ ਤੇ ਆਪਾਂ ਪਹਿਲਾਂ ਸੇਲ ਕੀਤੇ ਸੀ, ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਆਪਾਂ ਇਹ ਸੂਟ ਹਜ਼ਾਰ ਰੁਪਏ ਦਾ ਸੇਲ ਕੀਤਾ ਸੀਗਾ ਜੀ। ਹੁਣ ਇਹ ਡਿਸਕਾਊਂਟ ਤੇ ਆਪਾਂ ਡੇਢ ਸੌ ਰੁਪਏ ਡਿਸਕਾਊਂਟ ਤੇ ਦੇ ਰਹੇ ਹਾਂ ਸੂਟ। ਸਿਰਫ ਸਾਢੇ ਅੱਠ ਸੌ ਰੁਪਏ ਦਾ ਤੁਸੀਂ ਇਹ ਸੂਟ ਆ ਜਿਹੜਾ ਲੈ ਸਕਦੇ ਹੋ। ਸਾਹਿਬਾ ਬ੍ਰਾਂਡ ਦੇ ਸੂਟ ਨੇ ਜੀ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈਗੀ। ਇਹਨਾਂ ਤੇ ਕੋਈ ਕਲਰ ਨਹੀਂ ਫੇਟ ਹੁੰਦੇ, ਕੋਈ ਵੀ ਇਹਨਾਂ ਦੇ ਉੱਪਰ ਆ ਜਿਹੜਾ ਬੋਰਾ ਉਹ ਨਹੀਂ ਆਉਂਦਾ। ਜੇ ਕਿਸੇ ਵੀ ਭੈਣ ਨੇ ਲੈਣਾ ਚਾਹੁੰਦੀ ਆ ਤੇ ਆਪਣਾ ਸੂਟ ਆ ਜਿਹੜਾ ਬਾਈ ਕਰ ਸਕਦੀ ਹੈ ਜੀ। ਅਗਲਾ ਕਲਰ ਇਹਦੇ ਵਿੱਚ ਆਹ ਵਾਲਾ ਹੈਗਾ ਜੀ। ਇਹ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਰਹਿ ਗਿਆ, ਇਸ ਕਰਕੇ ਬਸ ਆਪਾਂ ਇਹ ਇਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਸੀਜ਼ਨ ਖਤਮ ਹੋ ਚੁੱਕਿਆ ਹੈਗਾ, ਤੇ ਇਹ ਤੁਸੀਂ ਲੈ ਸਕਦੇ ਹੋ ਜੀ। ਲਓ ਜੀ, ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਸੂਟ ਆ ਜਿਹੜਾ ਲੈ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਕਾਫੀ ਕਲਰ ਆ ਇਹ ਵਾਲਾ। ਅਗਲਾ ਕਲਰ ਹੈਗਾ ਜੀ ਪਰਪਲ, ਇਹ ਵੀ ਬਹੁਤ ਸੋਹਣਾ ਹੈਗਾ। ਇਹ ਕਲਰ ਵੀ ਬਹੁਤ ਸੋਹਣਾ ਜੀ, ਇਹ ਵੀ ਲਾਈਟ ਜਿਹਾ ਕਲਰ ਹੈਗਾ। ਤੇ ਇੱਕ ਇਹ ਬਸ ਲਾਸਟ ਪੀਸ ਹੈਗਾ। ਤੇ ਜੇ ਤੁਸੀਂ ਤੁਹਾਨੂੰ ਇਹ ਕਲਰ ਲੈਣਾ ਹੋਵੇ, ਇਹ ਵੀ ਲੈ ਸਕਦੇ ਹੋਗੇ। ਤੇ ਜਿੰਦਾ ਵੀ ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ। ਹਾਂਜੀ, ਅਗਲਾ ਜਿਹੜਾ ਸੂਟ ਹੈਗਾ ਜੀ, ਉਹ ਵਾਲੇ ਹੈਗੇ ਨੇ ਸ਼ਿਮਰ ਦੇ ਸੂਟ, ਤੇ ਇਹ ਵੀ ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ। ਤੇ ਇਹ ਸੂਟ ਆਪਾਂ ਹੈਗਾ ਜੀ ਸਾਢੇ ਛੇ ਸੌ ਦਾ, ਜੇ ਤੁਸੀਂ ਲੈਣਾ ਛੇ ਸੌ ਪੰਜਾਹ ਰੁਪਏ ਦਾ ਇਹ ਸੂਟ ਆਪਾਂ ਦੇ ਰਹੇ ਹੈਗੇ। ਬਹੁਤ ਸੋਹਣੀ ਸ਼ਿਮਰ ਆ। ਇਹ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਹੈਗੇ। ਇਹ ਆਪਣੇ ਕੋਲੇ ਤਿੰਨ ਪੀਸ ਰਹਿ ਚੁੱਕੇ ਨੇ ਤੇ ਇਸ ਕਰਕੇ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ ਜੀ। ਲਓ ਜੀ, ਜੇ ਥੋੜ੍ਹਾ ਜਿਹਾ ਬੋਟਲ ਗ੍ਰੀਨ ਕਲਰ ਆ ਜੀ, ਇਹ ਦੋ ਕਲਰ ਇੱਕੋ ਜਿਹੇ ਨੇ, ਬੋਟਲ ਗ੍ਰੀਨ ਨੇ ਇਹ ਦੋਨੇ ਸੂਟ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਜੇ ਦੋ ਸੂਟ ਮੰਗਵਾਉਣੇ ਚਾਹੁੰਦੇ ਹੋ, ਦੋ ਵੀ ਮੰਗਵਾ ਸਕਦੇ ਹੋ। ਥੋੜ੍ਹਾ ਜਿਹਾ ਪ੍ਰਿੰਟ ਦੇ ਵਿੱਚ ਇਹਨਾਂ ਦੇ ਫਰਕ ਆ ਜੀ, ਥੋੜ੍ਹਾ ਜਿਹਾ ਉੱਨੀ ਇੱਕੀ ਦੇ ਫਰਕ ਆ ਪ੍ਰਿੰਟ ਦੇ ਵਿੱਚ, ਤੇ ਬਸ ਕਲਰ ਇਹਨਾਂ ਦਾ ਬੋਟਲ ਗ੍ਰੀਨ ਹੀ ਹੈ ਜੀ ਦੋਨਾਂ ਦਾ। ਤੇ ਅਗਲਾ ਕਲਰ ਹੈਗਾ ਜੀ ਬਲੂ। ਲਓ ਜੀ, ਇਹ ਕਲਰ ਹੈ ਜੀ, ਇਹ ਬਲੂ ਕਲਰ ਹੈਗਾ। ਹਾਂਜੀ ਹਾਂਜੀ ਜਿਹੜਾ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਜੀ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਆਪਣਾ ਨੰਬਰ ਚੱਲ ਰਿਹਾ ਹੈਗਾ ਪਚਾਨਵੇਂ ਜ਼ੀਰੋ ਤੇਰਾਂ ਜ਼ੀਰੋ ਉਣਾਹਠ ਸਤਾਈ, ਉਹ ਨੰਬਰ ਦੇ ਉੱਪਰ ਤੁਸੀਂ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਕਿਸੇ ਵੀ ਭੈਣ ਨੇ ਇਹਦੇ ਨਾਲ ਦੁਪੱਟਾ ਲੈਣਾ ਹੋਵੇ, ਆਪਣੇ ਕੋਲ ਪਿਓਰ ਚਨੂਨ ਕਮਲ ਦੇ ਕਮਲ ਚਨੂਨ ਦੇ ਦੁਪੱਟੇ ਨੇ, ਉਹ ਆਪਾਂ ਤੁਹਾਨੂੰ ਡਾਈ ਕਰਵਾ ਕੇ ਦੇ ਸਕਦੇ ਹਾਂ ਇਹਨਾਂ ਦੇ ਨਾਲ। ਉਹ ਚਨੂਨ ਦੇ ਦੁਪੱਟੇ ਨੇ ਤੇ ਉਹਨਾਂ ਦੀ ਪ੍ਰਾਈਸ ਹੈਗਾ ਜੀ ਸਾਢੇ ਤਿੰਨ ਸੌ ਰੁਪਈਆ। ਜੇ ਤੁਸੀਂ ਡਾਈ ਕਰਵਾਓਗੇ ਤਾਂ ਨਾਲ ਸਾਢੇ ਚਾਰ ਸੌ ਰੁਪਏ ਦਾ ਤੁਹਾਨੂੰ ਉਹ ਦੁਪੱਟਾ ਪਊਗਾ। ਤੇ ਜੇ ਤੁਹਾਡੇ ਕੋਲੇ ਆਪਣੇ ਕੋਲੇ ਕੋਈ ਦੁਪੱਟਾ ਹੈਗਾ, ਤੁਸੀਂ ਉਹ ਵੀ ਕੈਰੀ ਕਰ ਸਕਦੇ ਹੋ, ਤੁਹਾਡੀ ਇੱਛਾ ਹੈਗੀ। ਤੇ ਦੁਪੱਟੇ ਵੀ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਸਿਲਾਈ ਕਰਵਾ ਕੇ ਵੀ ਲੈਣਾ ਚਾਹੁੰਦੇ ਹੋ, ਸਟਿਚਿੰਗ ਦਾ ਵੀ ਲੈਣਾ ਚਾਹੁੰਦੇ ਹੋ ਨਾਲ, ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਉਹ ਵੀ ਦੇ ਸਕਦੇ ਹੋਗੇ, ਤੇ ਆਪਾਂ ਸਟਿਚਿੰਗ ਵੀ ਕਰ ਦਿਆਂਗੇ। ਤੇ ਆਪਾਂ ਹੈਂਡ ਵਰਕ ਤੇ ਆਪਣਾ ਤੁਹਾਨੂੰ ਪਤਾ ਹੀ ਹੈਗਾ ਜੀ, ਵਰਕ ਦਾ ਤਾਂ ਕੰਮ ਹੈਗਾ ਹੀ ਹੈਗਾ ਗਾ। ਹੈਂਡ ਵਰਕ ਵੀ ਕਰਵਾ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ, ਜੋ ਵੀ ਤੁਸੀਂ ਜਿੱਦਾਂ ਵੀ ਤੁਸੀਂ ਸੂਟ ਬਣਵਾਉਣਾ ਚਾਹੁੰਦੇ ਹੋ, ਬਣਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।